ਯਾ ਘੰਟੇ ਲਗਾਤਾਰ ਤੁਸੀਂ ਚੌਂਕੜਾ ਲਗਾ ਲੈਂਦੇ ਹੋ ਕਿੰਨਾ ਕੁ ਆਨੰਦ ਹੈ 50 ਘੰਟੇ ਲਗਾਤਾਰ ਬਿਨਾ ਕੁਝ ਖਾਦੇ ਪੀਤੇ ਤੇ ਬਿਨਾ ਉੱਠੇ ਬੈਠੇ ਲਗਾਤਾਰ ਲੜੀਵਾਰ ਮਹਾਰਾਜ ਦਾ ਨਿਤਨੇਮ ਕਰਨਾ ਮੈਂ ਦੋ ਦਿਨ ਪਹਿਲਾਂ ਛੜ ਦਿੱਤਾ ਸੀ ਖਾਣਾ ਪੀਣਾ ਜਿੱਦਾਂ 24 ਤਰੀਕ ਨੂੰ ਖੰਡਪੜ ਸਾਹਿਬ ਰੱਖਿਆ ਜੋ 26 ਨੂੰ ਭੋਗ ਪਾਇਆ ਸੀਗਾ ਜੀ ਨਾ ਕੋਈ ਬਾਥਰੂਮ ਨਾ ਟੋਲਟ ਨਾ ਖਾਣਾ ਪੀਣਾ ਕੁਝ ਨਹੀਂ ਪਰ ਔਲਾਂ ਤਾਂ ਦੋ ਦੋ ਕਟੀਆਂ 4-4 6-6 ਘੰਟੇ ਤਾਂ ਬੈਠੀ ਜਾਂਦੀਆਂ ਨੇ ਜੀ ਤੇ ਮੈਂ ਜਿੱਦਾਂ ਮੈਂ ਜਿੱਦਣ ਪਾਠ ਦੀ ਉਹ ਪੋਸਟਰ ਤਿਆਰ ਕੀਤਾ ਸੀਗਾ ਤੇ ਸਾਡੇ ਘਰ ਦੇ ਮਾਤਾ ਨੂੰ ਨ ਭੈਣਾ ਉਹਨਾਂ ਨੂੰ ਵੀ ਜਿਹੜੀਆਂ ਗੁਰਦੁਆਰੇ ਮਾਤਾ ਮਾਂ ਆਂਦੀਆਂ ਉਹਨਾਂ ਨੂੰ ਵੀ ਨਹੀਂ ਪਤਾ ਸੀ ਉਹਨਾਂ ਨੂੰ ਪਤਾ ਹੀ ਖੰਡ ਪਾਠ ਸਾਹਿਬ ਰੱਖਣਾ ਹੈ ਉਹਨਾਂ ਨੂੰ ਇਦਾਂ ਨਹੀਂ ਪਤਾ ਸੀ ਵੀ ਇਹਨੇ ਇਕੱਲੇ ਨਹੀਂ ਕਰਨਾ ਆ 99% ਲੋਕਾਂ ਦੀ ਇਹ ਸੋਚ ਆ ਕਿ ਕੋਈ ਵੀ ਬੰਦਾ ਕਹਿੰਦਾ ਕਿ ਜਿਹੜਾ ਪਾਠੀ ਸਿੰਘ ਦਾ ਇਹ ਵਿਲੇ ਇਹਨਾਂ ਨੂੰ ਜਿਹੜਾ ਕੋ ਕੰਮ ਆ ਬਸ ਕੱਲਾ ਪਾਠ ਕਰਦੇ ਆ ਜਿਹੜਾ ਕਿ ਸਭ ਤੋਂ ਵੱਡੀ ਆਪਾਂ ਗੁਰਬਾਣੀ ਕਿਤੇ ਪੜਨੀ ਪਾਜੀ ਮਹਾਰਾਜੀ ਬਹੁਤ ਵੱਡੀ ਦੇਣਾ ਕੀਰਤਨ ਨਿਰਮੋਲ ਕੀਰਤਨ ਇਹ ਨਹੀਂ ਕਿ ਤੁਸੀਂ ਵਧੀਆ ਤੁਸੀਂ ਪੈਸਾ ਤੁਹਾਡੇ ਕੋਲ ਆ ਗੱਡੀ ਆ ਨਹੀਂ ਤੁਹਾਡਾ ਕਰਦਾਰ ਉੱਚਾ ਸੋਚਿਆ ਹੋਵੇ ਕਿ ਹਰ ਇੱਕ ਬੰਦਾ ਤੁਹਾਨੂੰ ਕਹੇ ਭਾਈ ਹਾਂ ਵੀ ਇਹੋ ਜਿਹਾ ਸਿੱਖ ਇਹੋ ਜਿਹਾ ਬੱਚਾ ਸਾਡੇ ਪਰਿਵਾਰ ਵਿੱਚ ਵੀ ਹੋਣਾ ਚਾਹੀਦਾ ਉਹ ਤੁਹਾਡੇ ਦਸਤਾਰ ਸਹੀ ਉਹ ਦਾੜਾ ਰੱਖਿਆ ਹੈ ਤੇ ਤੁਹਾਡੇ ਹੁਕਮ ਕੰਮ ਨਹੀਂ ਚੱਜਦੇ ਹੈਗੇ ਨਾ ਫਿਰ ਤਾਂ ਉਹ ਉਹ ਫਿਰ ਗਲਤ ਹੋ ਜਾਂਦਾ ਭਾਈ ਨਾਲ ਲੱਗਦਾ ਕਿ ਸਮੇਂ ਦੇ ਹਿਸਾਬ ਨਾਲ ਕੁਝ ਜ਼ਿੰਦਗੀ ਵਿੱਚ ਬਦਲਾ ਆ ਰਿਹਾ ਨਹੀਂ ਤਾਂ ਜਿਵੇਂ ਅੱਜ ਕੱਲ ਦੇ ਸਮੇਂ ਚ ਲੋਕਾਂ ਲੱਗਦਾ ਹੁੰਦਾ ਵੇ ਚਲ ਚਾਰ ਪੈਸੇ ਵੱਧ ਕਮਾ ਲਈਏ ਤਾਂ ਜ਼ਿੰਦਗੀ ਵਿੱਚ ਕੁਝ ਵਧੀਆ ਚੀਜ਼ਾਂ ਖਰੀਦ ਸਕਦੇ ਆ ਕੁਝ ਦੁਨਿਆਵੀ ਚੀਜ਼ਾਂ ਖਰੀਦ ਕੇ ਇਸ ਜ਼ਿੰਦਗੀ ਚ ਸੁੱਖ ਪ੍ਰਾਪਤ ਕਰ ਸਕਦੇ ਆ ਗੁਰਵਾਣੀ ਪੜ ਕੇ ਤੁਹਾਨੂੰ ਜ਼ਿੰਦਗੀ ਚ ਕਿੰਨਾ ਕੁ ਬਦਲਾ ਲੱਗਦਾ ਕਿੰਨਾ ਕੁ ਸੁੱਖ ਲੱਗਦਾ ਮਹਾਰਾ ਨੇ ਇੰਨਾ ਕੁਝ ਦੇ ਤਾ ਨਾ ਜੀ ਮੈਂ ਬਿਆਨ ਹੀ ਨਹੀਂ ਕਰ ਸਕਦਾ ਜੀ ਮਹਾਰਾ ਨੇ ਇੰਨੀ ਵੜਾਈਆਂ ਇੰਨੀਆਂ ਤਨ ਦੌਲਤਾਂ ਇੰਨੇ ਲੋਕਾਂ ਦੇ ਵਿੱਚ ਪਿਆਰ ਸਤਗੁਰ ਮਹਾਰਾ ਸਭ ਤੋਂ ਵੱਡੀ ਦੌਲਤ ਕਿਉ ਆਪਣੀ ਗੋੜ ਚ ਬਿਠਾ ਲੈਂਦੇ ਸ ਆਹ ਦਿਨ ਪੈਸੇ ਨਹੀਂ ਤਾਂ ਇੱਕ ਗੁਰਦੁਆਰਾ ਰੱਖ ਲੋ ਉਹਨਾਂ ਬਣਾ ਕੇ ਤੇ ਉਹਦੇ ਇਹ ਇੱਕ ਗ੍ਰਾਂਂਥੀ ਨੂੰ ਤੁਸੀਂ ਉਹਨੇ ਪੈਸੇ ਦੇਈ ਜੋ ਹਨਾ ਤੁਸੀਂ ਵੀ ਗੁਰਦੁਆਰੇ ਪੰਜ ਪੰਜ 7 7 ਜਾਤ ਆਪਾ ਤਾਂ ਦੇ ਨਾਂ ਤੇ ਬਣਾਇਆ ਤੁਹਾਡੇ ਕੋਲ ਪੈਸੇ ਦੇ ਨੂੰ ਸੰਗਤ ਨਹੀਂ ਨਿਕਲਾ ਗ੍ਰਾਂਂਥੀ ਸਿੰਘ ਚੌਰ ਸਾਹਿਬ ਕਰਕੇ ਜਾਂਦਾ ਮਾਰਾ ਬਿਆਦ ਵੀ ਨਹੀਂ ਉਹ ਸਭ ਤੋਂ ਵੱਡੀ ਬਿਆਦ ਵੀ ਆ ਨਾ ਫਿਰ ਮਾਲਾ ਜੀ ਕਿਸੇ ਗੁਰਦੁਆਰੇ ਚ ਸਿੰਘ ਨੂੰ 3000 4000 ਮਿਲਦਾ ਤਾਂ ਉਹਦੇ ਉਹਦੀ ਤੁਸੀਂ ਦਿਹਾੜੀ ਲਾ ਕੇ ਦੇ ਲੋ ਕਿੰਨੇ ਰੋਹ ਦੇ ਕਿੰਨੇ ਪੈਸੇ ਬਣੋਗੇ ਹਨਾ ਜੀ ਇਸ ਕਰਕੇ ਆਪਾਂ ਨੂੰ ਚਲੋ ਗੁਰੂ ਆਪਾਂ ਗੁਰਬਾਣੀ ਦੇ ਕੋਈ ਮੁੱਲ ਤਾਂ ਨਹੀਂ ਦਾਰ ਸਕਦੇ ਪਰ ਫਿਰ ਵੀ ਇੱਕ ਜੇ ਆਪਾਂ ਕਹਿੰਦੇ ਸਾਡਾ ਬੱਚਾ ਪੜ੍ਹਿਆ ਲਿਖਿਆ ਉਹਨੂੰ 60000 ਰੁਪਏ ਮਿਲਣੀ ਚਾਹੀਦੀ ਹੈ ਤਨਖਾਹ ਤੇ ਗਰੰਤੀ ਸਿੰਘ ਨੂੰ ਆਪਾਂ ਕਹਿੰਦੇ ਨਹੀਂ ਪਾਈ ਤੈਨੂੰ ਇੰਨੇ ਸਾਰ ਨਾ ਪੈਣਾ ਸਾਡੇ ਕੋਲ ਤਨਖਾਹ ਜੋ ਕਿ ਪੈਸੇ ਪ੍ਰੋ ਪੰਜਾਬ ਟੀਵੀ ਉਤੇ ਤੁਹਾਡਾ ਸਵਾਗਤ ਹੈ ਤੇ ਮੈਂ ਅਮਨਦੀਪ ਸਿੰਘ ਗੜੀ ਤਾਂ ਪੰਜਾਬ ਦੇ ਅੱਜ ਹਰ ਇੱਕ ਨੌਜਵਾਨ ਦੀ ਦੌੜ ਲੱਗੀ ਹੋਈ ਹੈ ਕਿ ਵਿਦੇਸ਼ ਚੱਲ ਜੀਏ ਜਾਂ ਕੋਈ ਨਾ ਕੋਈ ਕੰਮ ਸੈੱਟ ਕਰ ਲਈਏ ਪਰ ਪੰਜਾਬ ਦੀ ਜੇ ਗੱਲ ਕਰ ਲਈਏ ਪੰਜਾਬ ਗੁਰੂਆਂ ਪੀਰਾਂ ਦੀ ਧਰਤੀ ਹੈ ਤੇ ਇਸ ਪੰਜਾਬ ਨੂੰ ਸਾਡੇ ਗੁਰੂਆਂ ਨੇ ਬੜਮੁੱਲੀ ਗਰਵਾਣੀ ਦੀ ਦਾਤ ਬਖਸ਼ੀ ਹੈ ਜਿਸ ਗਰਵਾਣੀ ਨੂੰ ਅ ਪੜ ਕੇ ਹਰ ਹਰ ਇੱਕ ਦਾ ਇਹਦਾ ਜਿਹੜਾ ਆ ਉਹ ਸਾਫ ਹੋ ਜਾਂਦਾ ਚੰਗੇ ਕੰਮ ਕਰਦੇ ਬਹੁਤ ਸਾਰੇ ਨੌਜਵਾਨ ਗੁਰਵਾਣੀ ਦੇ ਨਾਲ ਜੁੜਦੇ ਪਰ ਸਮੇਂ ਦੇ ਹਿਸਾਬ ਨਾਲ ਜਿਸ ਤਰੀਕੇ ਦੇ ਨਾਲ ਟੈਕਨੋਲੋਜੀ ਜਿਹੜੀ ਆ ਅੱਗੇ ਵੱਧ ਰਹੀ ਆ ਕਿਤਨਾ ਕਿਤੇ ਗੁਰਵਾਣੀ ਦੇ ਨਾਲ ਬਹੁਤ ਸਾਰੇ ਨੌਜਵਾਨ ਜਿਹੜੇ ਆ ਉਹ ਟੁੱਟ ਵੀ ਰਹੇ ਹੈਗੇ ਆ ਕਿਤਨੇ ਕਿਤੇ ਲੋਕਾਂ ਦੇ ਮਨਾਂ 'ਚ ਇਹ ਹੈ ਕਿ ਆਪਾਂ ਆਪਣੇ ਬੱਚੇ ਨੂੰ ਜਿਹੜਾ ਆ ਗੁਰਦਰਾ ਸਾਹਿਬ ਦੇ ਵਿੱਚ ਗ੍ਰੰਥੀ ਸਿੰਘ ਨੀ ਬਣਾਉਣਾ ਕਿਉਂਕਿ ਉਹਨਾਂ ਦੀਆਂ ਤਨਖਾਹਾਂ ਬਹੁਤ ਘੱਟ ਨੇ ਇਦਾਂ ਦੇ ਬਹੁਤ ਸਾਰੇ ਮਸਲੇ ਨੇ ਪਰ ਪੰਜਾਬ ਦੇ ਵਿੱਚ ਕੁਝ ਅਜਿਹੇ ਨੌਜਵਾਨ ਵੀ ਨੇ ਜਿਹੜੇ ਗੁਰੂ ਮਹਾਰਾਜ ਨੂੰ ਖੁਸ਼ ਕਰਨ ਦੇ ਲਈ ਸਭ ਕੁਝ ਕਰਦੇ ਨੇ ਗੁਰੂ ਮਹਾਰਾਜ ਜਿਨ੍ਹਾਂ ਨੇ ਆਪਣਾ ਪਰਿਵਾਰ ਵਾਰਿਆ ਜਿਨ੍ਹਾਂ ਨੇ ਲੱਖਾਂ ਕਰੋੜਾ ਰੁਪਏ ਦੇ ਹੀਰੇ ਜਵਰਾਤ ਛੱਡ ਕੇ ਆਪਣੇ ਸਿੰਘਾਂ ਨੂੰ ਚੁਣਿਆ ਉਹਨੂੰ ਉਹਨਾਂ ਗੁਰੂ ਮਹਾਰਾਜ ਜਿਨ੍ਹਾਂ ਗੁਰੂ ਮਹਾਰਾਜ ਨੇ ਸਾਨੂੰ ਦਮਾਲੇ ਬਖਸ਼ੇ ਨੇ ਸਾਨੂੰ ਪੱਗਾਂ ਬਖਸ਼ੀਆਂ ਸਰਦਾਰੀਆਂ ਬਖਸ਼ੀਆਂ ਜਿਹੜੀਆਂ ਸਰਦਾਰੀਆਂ ਜਿਹੜੇ ਨਿਸ਼ਾਨ ਸਾਹਿਬ ਪੂਰੀ ਦੁਨੀਆ ਦੇ ਵਿੱਚ ਝੂਲਦੇ ਨੇ ਉਹਨਾਂ ਗੁਰੂ ਮਹਾਰਾਜ ਨੂੰ ਖੁਸ਼ ਕਰਨ ਦੇ ਵਾਸਤੇ ਨੌਜਵਾਨ ਅਜੇ ਵੀ ਡਟੇ ਹੋਏ ਨੇ ਖਾਲਸਾ ਜਿਸ ਤਰ੍ਹਾਂ ਕਿ ਆ ਨਾ ਸਿਆਣੇ ਨੇ ਖਾਲਸਾ ਜਿਹੜਾ ਆ ਉਹ ਜਿਵੇਂ ਗੁਰੂ ਮਹਾਰਾਜ ਨੇ ਕਿਹਾ ਖਾਲਸਾ ਕਦੇ ਵੀ ਖਤਮ ਨਹੀਂ ਹੋ ਸਕਦਾ ਤਾਂ ਸਾਡੇ ਨਾਲ ਅਜੇ ਹੀ ਇੱਕ ਨੌਜਵਾਨ ਬੀਰ ਮੌਜੂਦ ਨੇ ਸਰਦਾਰ ਜਤਿੰਦਰ ਸਿੰਘ ਜਿਹੜੇ ਗੁਰਬਾਣੀ ਦੇ ਨਾਲ ਵੀ ਜੁੜੇ ਹੋਏ ਨੇ ਨੌਜਵਾਨ ਬੱਚਿਆਂ ਨੂੰ ਨੌਜਵਾਨਾਂ ਨੂੰ ਬੱਚਿਆਂ ਨੂੰ ਗੁਰਬਾਣੀ ਦੇ ਨਾਲ ਜੋੜਦੇ ਵੀ ਨੇ ਤੇ ਖੁਦ 50 50 ਘੰਟੇ ਲਗਾਤਾਰ ਚੌਂਕੜਾ ਲਗਾ ਕੇ ਸ਼੍ਰੀ ਅਖੰਡ ਪਾਠ ਸਾਹਿਬ ਦਾ ਜਿਹੜਾ ਆ ਉਹ ਪਾਠ ਵੀ ਕਰ ਲੈਂਦੇ ਨੇ ਬਿਨਾ ਕੁਝ ਖਾਦੇ ਪੀਤੇ ਬਿਨਾ ਉਠੇ ਲੜੀਵਾਰ ਪਾਠ ਕਰ ਲੈਂਦੇ ਨੇ ਤਾਂ ਸਾਡੇ ਨਾਲ ਬੀਰ ਅੱਜ ਮੌਜੂਦ ਨੇ ਇੱਕ ਅਲੱਗ ਜੀ ਸਟੋਰੀ ਹੈ ਇੱਕ ਅਲੱਗ ਜੀ ਇਹਨਾਂ ਦੀ ਕਹਿ ਸਕਦੇ ਮਿਸਾਲ ਆ ਅੱਜ ਕੱਲ ਦੇ ਨੌਜਵਾਨਾਂ ਦੇ ਵਾਸਤੇ ਆਪਾਂ ਸਭ ਤੋਂ ਪਹਿਲਾਂ ਸਵਾਗਤ ਕਰਦੇ ਆ ਜਤਿੰਦਰ ਸਿੰਘ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਪ੍ਰੋ ਪੰਜਾਬ ਦੇਖ ਰਹੇ ਸਾਰੇ ਦਰਸ਼ਕਾਂ ਨੂੰ ਮੇਰੇ ਵੱਲੋਂ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਬਾਜੀ ਸੰਦਰ ਸਿੰਘ ਜੀ ਸਭ ਤੋਂ ਪਹਿਲਾਂ ਜਿਸ ਤਰੀਕੇ ਨਾਲ ਅਸੀਂ ਸੁਣਿਆ ਅੱਜ ਮਹਾਰਾਜ ਦੀ ਕਿਰਪਾ ਹੈ ਜੀ ਹਨਾ ਕਿ 50 ਘੰਟੇ ਲਗਾਤਾਰ ਤੁਸੀਂ ਚੌਂਕੜਾ ਲਗਾ ਲੈਂਦੇ ਹੋ ਸਭ ਤੋਂ ਪਹਿਲਾ ਸਵਾਲ ਮੇਰਾ ਇਹੀ ਹੈ ਕਿ ਕਿੰਨਾ ਕੁ ਆਨੰਦ ਹੈ 50 ਘੰਟੇ ਲਗਾਤਾਰ ਬਿਨਾਂ ਕੁਝ ਖਾਦੇ ਪੀਤੇ ਤੇ ਬਿਨਾਂ ਉੱਠੇ ਬੈਠੇ ਲਗਾਤਾਰ ਲੜੀਵਾਰ ਮਹਾਰਾਜ ਦਾ ਨਿਤਨੇਮ ਕਰਨਾ ਸ਼੍ਰੀ ਖੰਡ ਪਾਠ ਸਾਹਿਬ ਦਾ ਪਾਠ ਕਰਨਾ ਜੀ ਭਾਜੀ ਬਾਣੀ ਦੇ ਵਿੱਚ ਆਉਂਦਾ ਹੈ ਗੂੰਗੇ ਕੀ ਮਠਿਆਈ ਇਹ ਗੁੰਗੇ ਦੀ ਜਿੰਦਾ ਗੁੰਗਾ ਬੰਦਾ ਬੋਲ ਕੇ ਨਹੀਂ ਨਾ ਦੱਸ ਸਕਦਾ ਇਹ ਆਨੰਦ ਦਾ ਜਿਹੜਾ ਇਹ ਆਨੰਦ ਦੱਸਿਆ ਨਹੀਂ ਜਾ ਸਕਦਾ ਨਾ ਇਸ ਕਰਕੇ ਮਹਾਰਾਜ ਦੀ ਗੋਦ ਵਿੱਚ ਤਾਂ ਬਹਿਣਾ ਕਿਹਲਾ ਕਿਉਂਕਿ ਅਸੀਂ ਜਿੰਦਾਂ ਨੇ ਸਾਡੇ ਪਾਪ ਆ ਅਸੀਂ ਕਰਮ ਕਰਦੇ ਆ ਸਾਰੇ ਦਿਨ ਦੇ ਵਿੱਚ ਸਾਡੇ ਫੇਰ ਵੀ ਸਾਨੂੰ ਗੁਰੂ ਮਹਾਰਾਜ ਆਪਣੀ ਗੋਦ ਵਿੱਚ ਬਿਠਾ ਲੈਂਦੇ ਇਹ ਸਾਡੇ ਮੰਨ ਲਓ ਕਿ ਗੁਰੂ ਦੀ ਰਹਿਮਤ ਤੇ ਕਿਰਪਾ ਆ ਕਿ ਉਹ ਸਾਨੂੰ ਫੇਰ ਵੀ ਆਪਣੇ ਨਾਲ ਗਲ ਦੇ ਨਾਲ ਲਾ ਦਿੰਦੇ ਨਾ ਤੇ ਬਾਣੀ ਚਾਹੁੰਦਾ ਕਿ ਕਬੀਰ ਬੈਦਕ ਹੈ ਹਉ ਹਿ ਭਲਾ दारू ਮੇਰੇ ਬਸ ਇਹ ਤਾਂ ਬਸਤ ਗੋਪਾਲ ਕੀ ਜਪ ਭਾਵੇ ਲੈ ਖਸ ਇਹ ਸਾਰੀਆਂ ਦਿੱਤੀਆਂ ਵਸਤੂਆਂ ਪਰਮਾਤਮਾ ਦੀਆਂ ਜੇ ਸਾਡੇ ਵਿੱਚ ਕੋਈ ਇਦਾਂ ਦੀ ਤਾਕਤ ਜਾਂ ਸਾਡੇ 'ਚ ਕੋਈ ਬਲ ਜਾਂ ਸਾਡੇ ਅਸੀਂ ਮੈਂ ਕਹਾ ਕਿ ਮੈਂ ਆਪਣੇ ਜ਼ੋਰ ਨਾਲ ਆਪਣੀ ਪਾਵਰ ਨਾਲ ਆਪਣੇ ਗਿਆਨ ਨਾਲ ਨਹੀਂ ਇਹ ਪਰਮਾਤਮਾ ਦੀ ਵਡਿਆਈ ਜੇ ਨੂੰ ਉਹਨੇ ਪਰਮਾਤਮਾ ਦੀ ਵਡਿਆਈ ਦੇਣੀ ਹੈ ਤੇ ਉਹਨੂੰ ਦੇਣੀ ਆ ਤੇ ਉਹ ਥਾਪੜਾ ਪਰਮਾਤਮਾ ਜਿਵੇਂ ਪਹਿਲਾਂ ਕਿਹਾ ਕਿ ਪਰਮਾਤਮਾ ਨੂੰ ਜੋ ਚੰਗਾ ਲੱਗਦਾ ਉਹੀ ਕਰਦਾ ਹਨ ਸਾਡੇ ਚੰਨੀ ਤਾਕਤ ਨਹੀਂ ਤੇ ਉਹ ਜਿਹੜਾ ਆਨੰਦ ਆਉਂਦਾ ਫਿਰ ਮਹਾਰਾਜ ਦੀ ਗੋਦ ਵਿੱਚ ਬੈ ਕੇ ਤਾਂ ਉਹ ਕਿਸੇ ਨੂੰ ਬਿਆਨ ਨਹੀਂ ਨਾ ਕੀਤਾ ਜਾ ਸਕਦਾ ਜੀ ਬਿਲਕੁਲ ਜਿਸ ਤਰ੍ਹਾਂ ਵਾਦੀ ਅੱਜ ਦੇ ਨੌਜਵਾਨਾਂ ਚ ਹੋੜ ਲੱਗੀ ਆ ਬਾਹਰ ਜਾਣ ਦੀ ਹਨਾ ਜਿਆ ਬੰਦਾ ਗੁਰੂ ਘਰ ਨਾਲ ਅੱਜ ਕੱਲ ਕੱਟ ਜੁੜਦਾ ਹਾਲਾਂਕਿ ਗੁਰੂਆਂ ਨੇ ਸਾਡੇਆਂ ਨੇ ਬਹੁਤ ਵੱਡੀਆਂ ਕੁਰਬਾਨੀਆਂ ਕੀਤੀਆਂ ਲਾਸਾਨੀ ਸ਼ਹਾਦਤਾਂ ਦਿੱਤੀਆਂ ਆ ਤੇ ਤੁਹਾਡਾ ਭਾਜੀ ਗੁਰਵਾਨੀ ਨਾਲ ਇੰਨਾ ਮੋਹ ਪਿਆਰ ਕਿਵੇਂ ਪਿਆ ਪਰਿਵਾਰਕ ਪਹਿਲਾ ਬਚਪਨ ਤੋਂ ਹੀ ਐ ਜਾਂ ਫਿਰ ਪਰਿਵਾਰਕ ਮੈਂਬਰਾਂ ਨੇ ਆਪ ਜੋੜਿਆ ਤੁਹਾਨੂੰ ਕੀ ਅਜੀਹਾ ਲੱਗਿਆ ਜੀ ਮੈਨੂੰ ਭਾਜੀ ਹੋ ਗਏ 20 ਸਾਲ ਅੰਮ੍ਰਿਤਸਰ ਕੇ ਨੂੰ ਤੇ 17 ਸਾਲ ਹੋ ਗਏ ਗੁਰਦੁਆਰਾ ਸਾਹਿਬ ਪਿੰਡੀ ਸਿੰਘ ਸਭਾ ਸਿਵਨਵਾਉਂਦਿਆਂ ਨੂੰ ਤੇ ਪਰਿਵਾਰ ਚ ਜਲ ਸਾਰੇ ਗੁਰਸਿੱਖ ਪਰਿਵਾਰਾਂ ਭੈਣਾਂ ਮੇਰੀਆਂ ਨੇ ਅੰਮ੍ਰਿਤਸਰ ਕਿਆ ਸਾਡੇ ਜਿਹੜੇ ਪੁਰਾਣਾ ਸਾਹਿਬ ਉਹਨਾਂ ਨੇ ਵੀ ਸਕਿਆ ਤੇ ਕਹਿ ਲੋ ਕਿ ਸਾਨੂੰ ਬਚਪਨ ਦੇ ਵਿੱਚ ਸਾਡੇ ਪਿੰਡ ਦੇ ਸੀਗੇ ਬਾਬਾ ਜੀ ਬਾਬਾ ਲਾਲ ਸਿੰਘ ਜੀ ਬਾਬਾ ਹਰਮੇਸ਼ ਸਿੰਘ ਜੀ ਉਹਨਾਂ ਨੇ ਮੈਨੂੰ ਧੂਫੀ ਦੇ ਰੋਲਾਂ ਤੇ ਲੈ ਜਾਣਾ ਗ੍ਰੰਥੀ ਜੀ ਦਾ ਪੰਜਬਜੀ ਸਾਹਿਬ ਦੀ ਪਾਠ ਪੜ੍ਹਨ ਚੱ ਮੁੜ ਕੇ ਫਿਰ ਮੈਂ ਪੜ ਸਿੱਖਦਾ ਗਿਆ ਗਿਆਨੀ ਅਮਰਜੀਤ ਸਿੰਘ ਜੀ ਦਮਦਮ ਚਕਸਾਲ ਜੁਕੇ ਰਹਿੰਦੇ ਆ ਫਿਰ ਉਹਨਾਂ ਦੇ ਕੋਲੋਂ ਕਾਫੀ ਵਿਦਿਆ ਲਈ ਆ ਜੀ ਬੜਾ ਉਹਨਾਂ ਦਾ ਪ੍ਰੇਮ ਪਿਆਰ ਆਸ਼ੀਰਵਾਦ ਹੁਣ ਵੀ ਸਿੱਖ ਦਾ ਮਤਲਬ ਯਾਰ ਸਿੱਖਣਾ ਨਾ ਆਪਾਂ ਹੁਣ ਵੀ ਅਸੀਂ ਜੋ 10 ਸਾਲ ਪਹਿਲਾਂ ਕੁਝ ਅਸੀਂ ਕੁਝ ਗੁਰਬਾਣੀ ਕਿਵੇਂ ਪੜਦੇ ਸੀ ਜਾਂ ਅਰਥ ਕਿੱਦਾਂ ਕਰਦੇ ਸੀਗੇ ਨਾ ਕੋਈ ਕਥਾ ਸੁਣਾਉਂਦੇ ਸੀ ਹੁਣ ਗਾਂਹ ਹੁਣ ਅੱਜ ਅਪ ਕਿਵੇਂ ਕਰ ਰਹੇ ਆ ਹੌਲੀ ਹੌਲੀ ਆਪਾਂ ਗਾਂਹ ਦੇ ਗਾਂਹ ਗਿਆਨ ਵਧੀਆਂ ਜਾਂਦੇ ਜਿਵੇਂ ਆਪਾਂ ਮਹਾਰਾਜ ਕਹਿੰਦੇ ਗੁਰਕੀ ਬਾਣੀ ਗੁਰਤੇ ਜਾਂਦੀ ਗੁਰੂ ਦੀ ਬਾਣੀ ਜਿਹੜੀ ਗੁਰੂ ਕੋਲ ਆਪਾਂ ਸਿੱਖ ਸਕਦੇ ਆ ਨਾ ਤੇ ਆ ਇੱਕ ਕਹਿੰਦੇ ਕਿ ਸਿਆਣਿਆਂ ਦਾ ਕਥਨ ਸੀ ਕਿ ਮਹਾਰਾਜ ਗੁਰੂ ਸਾਹਿਬ ਨੂੰ ਕਿਹਾ ਕਿ ਤੁਸੀਂ ਗੁਰਬਾਣੀ ਦੇ ਅਰਥ ਵੀ ਨਾਲ-ਨਾਲ ਲਿਖ ਦਿੰਦੇ ਉਹ ਕਹਿੰਦੇ ਮਹਾਰਾਜ ਕਹਿੰਦੇ ਕਿ ਜੇ ਆ ਇਹ ਸਮੁੰਦਰ ਆ ਜਿਹੜੇ ਜਿੰਨੀ ਜਿੰਨੀ ਪਾਵ ਰਹੋਂਗੀ ਜਿੰਨਾ ਕਿ ਪਿਆਰ ਕਰੂਗਾ ਉਹਨਾਂ ਖੋਜ ਲੂਗਾ ਉਹਨਾਂ ਨੂੰ ਗਿਆਨ ਮਿਲ ਜਾਨਾ ਇਸ ਕਰਕੇ ਅਰਥ ਇੱਕ ਜਗ੍ਹਾ ਤੱਕ ਸੀਮਿਤ ਨਹੀਂ ਹੈਗੇ ਅਰਥ ਪੂਰੇ ਬ੍ਰਹਮੰਡ 'ਚ ਘੁੰਮਦੇ ਆ ਅਰਥ ਵੀ ਮਾਰਾ ਨੇ ਜੇ ਅਰਥ ਲਿਖਣੇ ਹੁੰਦੇ ਤਾਂ ਫਿਰ ਹਰ ਇੱਕ ਨੇ ਕਹਿੰਦਾ ਉਹਨੇ ਉਹਨਾਂ ਕਿ ਪੜ ਲੈਣਾ ਸੀ ਤਾਂ ਵੀ ਇੰਨਾ ਅਰਥ ਬਣਦਾ ਹੁਣ ਜਿਹੜਾ ਕੋਈ ਪੜਦਾ ਗੁਰਬਾਣੀ ਦਾ ਅਰਥ ਜਾਂ ਉਹਨੂੰ ਜਿੰਨਾ ਵੀ ਪਿਆ ਪਿਆ ਪ੍ਰੇਮ ਨਾਲ ਪੜਦਾ ਉਹਦੇ ਉਹਨੇ ਡੂੰਘੇ ਅਰਥ ਕਰਦਾ ਬੰਦਾ ਹਰ ਇੱਕ ਆਪਣੀ ਦੀ ਬੰਦ ਦੀ ਭਾਵਨਾ ਆਪਣੇ ਆਪਣੀਆਂ ਤੋਂ ਆਪਣੀ ਭਾਵਨਾ ਦੇ ਨਾਲ ਉਹ ਗੁਰਬਾਣੀ ਨੂੰ ਪੜਦਾ ਤੇ ਉਹ ਉਹਨੇ ਡੁੰਗਾਈ ਦੇ ਵਿੱਚ ਮਾਰਾ ਨਾਲੋਂ ਪ੍ਰੇਮ ਪਈ ਜਾਂਦਾ ਜੀ ਜੀ ਜਿਸ ਤਰ੍ਹਾਂ ਭਾਜੀ ਸਾਨੂੰ ਪਤਾ ਲੱਗਿਆ ਤੁਸੀਂ ਕਰੀਬ 50 ਘੰਟੇ ਦੇ ਕਰੀਬ ਹਨਾ ਲਗਾਤਾਰ ਚੌਂਕੜਾ ਲਗਾ ਲੈਂਦੇ ਹੋ ਮਹਾਰਾਜ ਕਿਰਪਾ ਕਰਦੇ ਨੇ ਤੇ ਭਾਜੀ ਫਿਰ ਤਿਆਰੀ ਤੁਸੀਂ ਕਿਵੇਂ ਕਰਦੇ ਹੋ ਸਟਾਰਟਿੰਗ ਕਿਵੇਂ ਕੀਤੀ ਸੀ ਪਹਿਲਾਂ ਸਟਾਰਟਿੰਗ ਕਿੰਨੇ ਘੰਟੇ ਦਾ ਚੌਂਕੜਾ ਲੱਗਿਆ ਸੀਗਾ ਕੀ ਕੀ ਮੁਸ਼ਕਲ ਆਈਆਂ ਸੀ ਮੈਂ ਭਾਜੀ ਪਹਿਲਾਂ ਦੁਬਈ ਸੇ ਗੁਰਦੁਆਰਾ ਸਾਹਿਬ ਹਾਂਜੀ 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 ਮਹਾਰਾ ਨੇ ਕਿਰਪਾ ਕੀਤੀ ਚਲੋ ਸਾਡੇ ਪ੍ਰੇਮ ਵਾਲੇ ਬਹੁਤ ਯਾਨੀ ਕਹਿ ਲਓ ਕਿ ਮੈਂ ਉਹਨਾਂ ਦਾ ਸਾਰੀ ਉਮਰ ਦੇਣ ਨਹੀਂ ਦੇ ਸਕਦਾ ਸਰਦਾਰ ਅੰਗਰੇਜ਼ ਸਿੰਘ ਜੀ ਸੰਗਾ ਟਰਾਂਸਪੋਰਟ ਆ ਉਹਨਾਂ ਬੜਾ ਪਿਆਰ ਕੀਤਾ ਬੱਚਿਆਂ ਨੂੰ ਪਾਲਿਆ ਉਹਨਾਂ ਨੇ ਆਪਣਾ ਜੀ ਦੇਖੋ ਮੈਂ ਇੱਥੇ ਜੌਬ ਕਰਦਾ ਸੀ ਉਹ ਕਹਿੰਦੇ ਨਹੀਂ ਅਸੀਂ ਤੁਹਾਨੂੰ ਮੁੰਬਈ ਨੂੰ ਬੁਲਾਣਾ ਆਪਣੇ ਕੋਲ ਬੁਲਾਣਾ ਤੇ ਉਹਨਾਂ ਨੇ ਹੁਣ ਵੀ ਮੈਨੂੰ ਇੰਨਾ ਕਰਦੇ ਆ ਉਹਨਾਂ ਨੇ ਮੈਨੂੰ ਦਵਾਈ ਗੁਰਦੁਆਰਾ ਸਾਹਿਬ ਬੁਲਾਇਆ ਜੀ ਤੇ ਹਾਂ ਜੀ ਉਹ ਉੱਦਾਂ ਹੋਰ ਵੀ ਰਾਗੀ ਢਾਡੀ ਅੰਜਨਾਂ ਨੇ ਬੜਾ ਉਹਨਾਂ ਨੂੰ ਸਤਿਕਾਰ ਦਿੰਦੇ ਆ ਤੇ ਮਾਰਾਂ ਦੀ ਕਿਰਪਾ ਉਹ ਉੱਥੇ ਬਠਿੰਡਾ ਤੋਂ ਆਏ ਸੀਗੇ ਜੀ ਬਾਬਾ ਜੀ ਬਾਬਾ ਰਾਜਾ ਸਿੰਘ ਜੀ ਜੀ ਦਲ ਬੰਦ ਵਿਧੀਜਨ ਤੋਂ ਬਾਬਾ ਜੀ ਤੋਂ ਉੱਥੋਂ ਆਏ ਸੀਗੇ ਤੇ ਉਹਨਾਂ ਨੇ ਉੱਥੇ ਸੇਵਾ ਨਿਭਾਈ ਸੀ ਤੇ ਮੈਂ ਇੱਕ ਦਿਨ ਮੈਂ ਵੀ ਗੁਰਦੁਆਰਾ ਸੇਵ ਰੋਲ ਤੇ ਬੈਠਾ ਸੀਗਾ ਮਹਾਰਾਜ ਗੋਚ ਬੈਠਾ ਪਾਠ ਤੇ ਕੁਦਰਤੀ ਮੇਰੇ ਮਨ ਚ ਫੁਰਨਾ ਆਇਆ ਜੀ ਚਲੋ ਮਹਾਰਾਜ ਦੀ ਗੋਦ ਵਿੱਚ ਇੱਕ ਕੁਦਰਤੀ ਵਾਲਾ ਪਾਠ ਆ ਪੜਦੇ ਤਾਂ ਬਾਣੀ ਸੀ ਪਰ ਮਹਾਰਾਜ ਦੀ ਗੋਚ ਆਇਆ ਕਿ ਸਤਗੁਰੂ ਨੇ ਮਨ ਚ ਫੁਰਨਾ ਲਿਆ ਤਾਂ ਕਿ ਫੇ ਮੈਂ ਆ ਕੇ ਚਲੋ ਆਪਾਂ ਵੀ ਸੇਵਾ ਨਿਭਾਵਾਂਗੇ ਜ਼ਰੂਰ ਕਿਸੇ ਨਾ ਕਿਸੇ ਨਾਲ ਤੇ ਮੈਂ ਫਿਰ ਬਾਜੀ ਉਹਨਾਂ ਨਾਲ ਗੱਲ ਕੀਤੀ ਉਹ ਕਹਿੰਦੇ ਕੋਈ ਗੱਲ ਨਹੀਂ ਉਹਨਾਂ ਨੂੰ ਬੜਾ ਖੁਸ਼ੀ ਹੋਈ ਕਿ ਜ਼ਰੂਰ ਸੇਵਾ ਨਿਭਾਈਂ ਵੀ ਆਪਾਂ ਜਿੰਨਾ ਸਾਡੇ ਕੋਲ ਸਕੇ ਕਰਾਂਗੇ ਤੇ ਫਿਰ ਮੈਂ ਦੇਖੋ ਆਪਾਂ ਰੋਲਾਂ ਦਾ ਦੋ ਦੋ ਕਟੀਆਂ 4-4 6-6 ਘੰਟੇ ਤੱਕ ਬੈਠੀ ਜਾਇਦਾ ਨਾ ਜੀ ਤੇ ਮੈਂ ਜਿੱਦਾਂ ਮੈਂ ਜਿੱਦਣ ਪਾਠ ਦੀ ਉਹ ਪੋਸਟਰ ਤਿਆਰ ਕੀਤਾ ਸੀਗਾ ਤੇ ਸਾਡੇ ਘਰ ਦੇ ਮਾਤਾ ਉਹਨਾਂ ਨੂੰ ਭੈਣਾ ਉਹਨਾਂ ਨੂੰ ਵੀ ਜਿਹੜੀਆਂ ਗੁਰਦੁਆਰੇ ਮਾਤਾ ਮਾਂ ਦੀਆਂ ਉਹਨਾਂ ਨੂੰ ਵੀ ਨਹੀਂ ਪਤਾ ਸੀ ਉਹਨਾਂ ਨੂੰ ਪਤਾ ਹੀ ਖੰਡ ਪਾਠ ਸਾਹਿਬ ਰੱਖਣਾ ਹੈ ਉਹਨਾਂ ਨੂੰ ਇਦਾਂ ਨਹੀਂ ਪਤਾ ਸੀ ਵੀ ਇਹਨੇ ਇਕੱਲੇ ਨਹੀਂ ਕਰਨਾ ਆ ਹਾਂਜੀ ਮੈਂ 2 ਦਿਨ ਪਹਿਲਾਂ ਛੱਡ ਦਿੱਤਾ ਜੀ ਖਾਣਾ ਪੀਣਾ ਜਿੱਦਾਂ 24 ਤਰੀਕ ਨੂੰ ਖੰਡ ਪਾਠ ਸਾਹਿਬ ਰੱਖਿਆ ਜੋਬ 26 ਨੂੰ ਭੋਗ ਪਾਇਆ ਸੀਗਾ ਜੀ ਤੇ ਫਿਰ ਦੇਖੋ ਜਾ ਇਹ ਸਾਡੇ ਘਰਦਿਆਂ ਦੇ ਜਾਂ ਪਿੰਡ ਹਰ ਇੱਕ ਦੇ ਬੰਦੇ ਤੇ ਚਲੋ ਇਹ ਹੁੰਦਾ ਵੀ ਬੰਦਾ ਕਿਸੇ ਨੇ ਜਦ ਤੱਕ ਨਹੀਂ ਦੇਖਿਆ ਹੁੰਦਾ ਨਾ ਆਪਾਂ ਫਿਰ ਉਹਨੂੰ ਬੋਲ ਕੇ ਕਿਵੇਂ ਪ੍ਰੂਫ ਕਰ ਸਕਦੇ ਹਾਂ ਨਾ ਤੇ ਉਹ ਕਹਿੰਦੇ ਸੀ ਵੀ ਐਦਾਂ ਹੋ ਜਾਣਾ ਐਦਾਂ ਹੋ ਜਾਣਾ ਕਿਉਂਕਿ ਮੈਂ ਦੇਖੋ ਮੈਨੂੰ ਆਪਣੇ ਗੁਰੂ ਤੇ ਭਰੋਸਾ ਜੀ ਆਪਾਂ ਅਰਦਾਸ ਕੀਤੀ ਸੀ ਕਿ ਕਿ ਮਹਾਰਾਜ ਔਰ ਉਹਨਾ ਮੰਗਤ ਹੋਂ ਤੁਮਤੇ ਕਾ ਚਾਹਤ ਹੋਂ ਚਿਤ ਮੈ ਸੋਈ ਕੀਤੀ ਹੈ ਨਾ ਤੇ ਮਹਾਰਾਜ ਨੇ ਅਮਰੀ ਕਰੋ ਹੱਥ ਦੇ ਰੱਛਾ ਸੀ ਅਰ ਅਰਦਾਸ ਬੇਨਤੀ ਕੀਤੀ ਸੀ ਕਿ ਸਤਗੁਰੂ ਤੁਸੀਂ ਅਰਦਾਸ ਕੀਤੀ ਤੇ ਮਹਾਰਾਜ ਨੇ ਕਿਹਾ ਕਿ ਸਤਗੁਰੂ ਆਪਣੇ ਸੁਣੀ ਅਰਦਾਸ ਕਾਰਜਾਇਆ ਸਕਲਾ ਰਸ ਤੇ ਮਹਾਰਾਜ ਨੇ ਅਰਦਾਸ ਪੂਜੰਤੀ ਪੂਰੀ ਕੀਤੀ ਦੇਖੋ ਨਾ ਕੋਈ ਬਾਥਰੂਮ ਨਾ ਡੌਲਟ ਨਾ ਖਾਣਾ ਪੀਣਾ ਕੁਛ ਨਹੀਂ ਮਹਾਰਾਜ ਨੇ ਆਪ ਹੀ ਸੇਵਾ ਆਪ ਲੈ ਲਈ ਜੀ ਸਾਡੇ ਚ ਮੇਰੇ ਚ ਬਲ ਨਹੀਂਗਾ ਕੋਈ ਮੈਨੂੰ ਕਹਿੰਦਾ ਜੀ ਇਹ ਹੱਟ ਕਿੱਦਾਂ ਦੇਖੋ ਆਪਾਂ ਅਰਦਾਸ ਵਿੱਚ ਕਹਿੰਦੇ ਹਟੀਆਂ ਜੱਪੀਆਂ ਤਪੀਆਂ ਅਰਦਾਸ ਵਿੱਚ ਵੀ ਆਪਾਂ ਕਹਿੰਦੇ ਆ ਨਾ ਜੀ ਇਹ ਕਿਸੇ ਨੂੰ ਆਪਾਂ ਕਿਸੇ ਨੂੰ ਦੁਨੀਆ ਨੂੰ ਕਸ਼ਟ ਦੇਣ ਵਾਸਤੇ ਜਾਂ ਆਪਣੇ ਸ੍ਰੀ ਨੂੰ ਤਾਂ ਆਪਾਂ ਸਤਗੁਰੂ ਮਹਾਰਾਜ ਦੇ ਉਹਨੂੰ ਪੇ ਪਿਆਰ ਵਾਸਤੇ ਕੀਤਾ ਨਾ ਜਿੱਦ ਕਰਕੇ ਨਹੀਂ ਇੱਕ ਭਾਣੇ ਚ ਆਪਾਂ ਇਹਨੂੰ ਕਹਿ ਲੀਏ ਇਹ ਕਿ ਕੋਈ ਜ਼ਾਇਦ ਨਹੀਂ ਕਿ ਆਪਾਂ ਸਰੀਰ ਨੂੰ ਕਸ਼ਟ ਦੇਣਾ ਜਾਂ ਕਿਸੇ ਲੋਕਾਂ ਨੂੰ ਦੱਸਣਾ ਵੀ ਆਪਾਂ ਕਸ਼ਟ ਦੇ ਰਹੇ ਆ ਜਾਂ ਜਾਂ ਕੋਈ ਪੈਸੇ ਵਾਸਤੇ ਭਾਜੀ ਮੈਂ ਆਪਾਂ ਕੋਈ ਪੈਸੇ ਵਾਸਤੇ ਆ ਨਾ ਆਪਾਂ ਨਹੀਂ ਵੀ ਕਿਸੇ ਕੋਈ ਪੈਸੇ ਲੈਣ ਵਾਸਤੇ ਆਪਾਂ ਬਾਟ ਕੀਤਾ ਨਹੀਂ ਨਹੀਂ ਇਹ ਸਾਡੀ ਗੁਰੂ ਨਾਲ ਪਿਆਰ ਸੀ ਤਾਂ ਅਸੀਂ ਆ ਮੈਂ ਕਰਜ ਕੀਤਾ ਜੀ ਰਾ ਜਿੰਦਗੀ ਚ ਕਿੰਨਾ ਆਇਆ ਉਸ ਚੀਜ਼ ਦੇ ਨਾਲ ਲੱਗਦਾ ਕਿ ਸਮੇਂ ਦੇ ਹਿਸਾਬ ਨਾਲ ਕੁਝ ਜ਼ਿੰਦਗੀ ਬਦਲਾ ਰਿਹਾ ਨਹੀਂ ਤਾਂ ਜਿਵੇਂ ਅੱਜ ਕੱਲ ਦੇ ਸਮੇਂ ਚ ਲੋਕਾਂ ਨੂੰ ਲੱਗਦਾ ਹੁੰਦਾ ਵੀ ਚੱਲ ਚਾਰ ਪੈਸੇ ਵੱਧ ਕਮਾ ਲਈਏ ਤਾਂ ਜ਼ਿੰਦਗੀ ਚ ਕੁਝ ਵਧੀਆ ਚੀਜ਼ਾਂ ਖਰੀਦ ਸਕਦੇ ਆ ਕੁਝ ਦੁਨਿਆਵੀ ਚੀਜ਼ਾਂ ਖਰੀਦ ਕੇ ਇਸ ਜ਼ਿੰਦਗੀ ਚ ਸੁੱਖ ਪ੍ਰਾਪ ਗਰਵਾਣੀ ਪੜ ਕੇ ਤੁਹਾਨੂੰ ਜ਼ਿੰਦਗੀ 'ਚ ਕਿੰਨਾ ਕੁ ਬਦਲਾ ਲੱਗਦਾ ਕਿੰਨਾ ਕੁ ਸੁੱਖ ਲੱਗਦਾ ਜੀ ਭਾਜੀ ਜਿਵੇਂ ਤੁਹਾਨੂੰ ਦੱਸਿਆ ਗੁੰਗੇ ਕੀ ਮਠਿਆਈ ਮਹਾਰਾ ਨੇ ਇੰਨਾ ਕੁਝ ਦੇਤਾ ਨਾ ਜੀ ਮੈਂ ਬਿਆਨ ਹੀ ਨਹੀਂ ਕਰ ਸਕਦਾ ਜੀ ਮਹਾਰਾ ਨੇ ਇੰਨੀ ਬੜਾਈਆਂ ਇੰਨੀਆਂ ਧਨ ਦੌਲਤਾਂ ਇੰਨੇ ਲੋਕਾਂ ਦੇ ਵਿੱਚ ਪਿਆਰ ਸਤਗੁਰ ਮਹਾਰਾ ਸਭ ਤੋਂ ਵੱਡੀ ਦੌਲਤ ਕਿਉ ਆਪਣੀ ਗੋੜ 'ਚ ਬਿਠਾ ਲੈਂਦੇ ਸਾਨੂੰ ਅਜੀ ਸਾਰਾ ਦਿਨ ਸਾਹ ਦੇਖ ਲਓ ਕਿੰਨੇ ਪਾਪ ਕਰਦੇ ਆ ਕਿੰਨਾ ਆਪਾ ਮੰਦਾਵ ਚੰਗਾ ਮੰਦਾ ਸੋਚਨੇ ਮਨਾਂ ਦੇ ਵਿੱਚ ਸਾਡੇ ਖਿਆਲ ਆਂਦੇ ਆ ਫਿਰ ਵੀ ਉਹ ਸਾਨੂੰ ਇਹ ਸਭ ਤੋਂ ਵੱਡੀ ਪਰਮਾਤਮਾ ਦੀ ਰਹਿਮਤ ਆ ਸਾਡੇ ਤੇ ਤੇ ਬਾਕੀ ਭਾਜੀ ਜਿਹੜੀ ਆ ਬੰਦੇ ਦੀ ਤ੍ਰਿਸ਼ਨਾ ਕਦੀ ਨਹੀਂ ਪੂਜਣੀ ਹਨਾ ਜਿੰਨਾ ਕੋਈ ਕੁਝ ਸਾਈਕਲ ਆ ਗਿਆ ਲੋਕਾਂ ਨੂੰ ਕੋਈ ਗੱਡੀ ਆ ਜਾਵੇ ਪਰ ਸਾਡੇ ਮੈਨੂੰ ਅੱਜ ਕੋਈ ਆਪਮਾਨ ਕਦੀ ਮਨ ਦੇ ਵਿੱਚ ਲਾਲਚ ਰੱਖ ਕੇ ਆਪਾਂ ਮੈਂ ਕਦੀ ਪਾਠ ਹੀ ਨਹੀਂ ਕਰਨ ਗਿਆ ਕਿਤੇ ਜੀ ਅੱਛਾ ਭਾਜੀ ਜਿੱਦਾਂ ਤੁਸੀਂ ਤੁਹਾਡੀ ਉਮਰ ਕਿੰਨੀ ਕੁ ਸਾ ਉਮਰ ਭਾਜੀ ਮੇਰਾ ਜੀ 93 ਦਾ ਬਰਥ ਆ ਜੀ ਤੇ ਭਾਜੀ ਉਮਰ ਦੇ ਹਿਸਾਬ ਨਾਲ ਜਿੱਦਾਂ ਤੁਸੀਂ ਲੰਘਦੇ ਹੋ ਤੁਹਾਨੂੰ ਹਰ ਇੱਕ ਸਿਆਣਾ ਬੰਦਾ ਬੱਚਾ ਬਜ਼ੁਰਗ ਮਾਤਾ ਸਾਰੇ ਫਤੇ ਬਲਾਉਂਦੇ ਹਨ ਤੁਸੀਂ ਬਾਣੇ ਚ ਹਨਾ ਇੱਕ ਸਿੰਘਾਂ ਦੇ ਸਰੂਪ ਦੇ ਵਿੱਚੋਂ ਤੇ ਭਾਜੀ ਜੇ ਆਪਾਂ ਦੇਖੀਏ ਸਰੂਪ ਦੇ ਨਾਲ ਨਾਲ ਜੋ ਕਿਰਦਾਰ ਆ ਉਹਨੂੰ ਸਾਹਮਣਾ ਕਿੰਨਾ ਕਿ ਜ਼ਰੂਰੀ ਹੈਗਾ ਕਿਉਂਕਿ ਮੰਨ ਲਓ ਮੈਂ ਵਾਲਾ ਪਾਲਿਆ ਮੇਰੇ ਅੰਦਰ ਤਾਂ ਬਹੁਤ ਗੰਦ ਹੈ ਜੀ ਹਨਾ ਤੇ ਸਰੂਪ ਦੇ ਨਾਲ ਕਿਰਦਾਰ ਨੂੰ ਸਾਹਮਣਾ ਕਿੰਨਾ ਕਿ ਜ਼ਰੂਰੀ ਹੈ ਤੁਹਾਡੇ ਤੁਹਾਡਾ ਕਰਤਾਰ ਭਾਜੀ ਇਦਾਂ ਦਾ ਹੋਣਾ ਚਾਹੀਦਾ ਕਿ ਤੁਹਾਨੂੰ ਰਾਹ ਜਾਂਦਾ ਬੰਦਾ ਕਹੇ ਵੀ ਹਾਂ ਵੀ ਜਿਹੜਾ ਗੁਰੂ ਦਾ ਸਿੱਖ ਆ ਜਾਂ ਇਹੋ ਜਿਹਾ ਹੋਣਾ ਚਾਹੀਦਾ ਆ ਜਾਂ ਸਾਡੇ ਪਰਿਵਾਰ ਦੇ ਵਿੱਚ ਵੀ ਬੱਚਾ ਇਹੋ ਜਿਹਾ ਤੁਹਾਡੇ ਉਹ ਤੁਹਾਡੇ ਕੰਮਾਂ ਤੋਂ ਨਹੀਂ ਤੁਹਾਡੇ ਮਤਲਬ ਤੁਹਾਡਾ ਕਰਤਾਰ ਮਤਲਬ ਇਹ ਨਹੀਂ ਕਿ ਤੁਸੀਂ ਵਧੀਆ ਤੁਸੀਂ ਪੈਸਾ ਤੁਹਾਡੇ ਕੋਲ ਆ ਗੱਡੀ ਆ ਨਹੀਂ ਤੁਹਾਡਾ ਕਰਤਾਰ ਉੱਚਾ ਸੋਚਿਆ ਹੋਵੇ ਕਿ ਹਰ ਇੱਕ ਬੰਦਾ ਤੁਹਾਨੂੰ ਕਹੇ ਭਾਈ ਹਾਂ ਵੀ ਇਹੋ ਜਿਹਾ ਸਿੱਖ ਇਹੋ ਜਿਹਾ ਬੱਚਾ ਸਾਡੇ ਪਰਿਵਾਰ ਵਿੱਚ ਵੀ ਹੋਣਾ ਚਾਹੀਦਾ ਮਤਲਬ ਤੁਸੀਂ ਉਹ ਤੁਹਾਡੇ ਦਸਤਾਰ ਸਹੀ ਉਹ ਦਾੜਾ ਰੱਖਿਆ ਤੇ ਤੁਹਾਡੇ ਕੰਮ ਕੰਮ ਨਹੀਂ ਚੱਜਦੇ ਹੈਗੇ ਨਾ ਫਿਰ ਤਾਂ ਉਹ ਉਹ ਫਿਰ ਗਲਤ ਹੋ ਜਾਂਦਾ ਭਾਜੀ ਬਹੁਤ ਅੱਛਾ ਭਾਜੀ ਤੁਸੀਂ ਜਿੱਦਾਂ ਹੋਰ ਨੌਜਵਾਨ ਆ ਕੋਈ ਹੋਰ ਚ ਕਮਾਂਕਾਰਾਂ ਚ ਪੈ ਜਾਂਦੇ ਆ ਬਿਜ਼ਨਸ ਕਰਨ ਦੇ ਵਿੱਚ ਜਾਂ ਕੋਈ ਨਾ ਕੋਈ ਵਧੀਆ ਨੌਕਰੀ ਵਿੱਚ ਤੁਹਾਡੇ ਨਹੀਂ ਇਹਦਾ ਮਨ ਦੇ ਵਿੱਚ ਆਇਆ ਕਦੇ ਵਿੱਚ ਲੋ ਕੰਮ ਕਰ ਹੋਰ ਕਰ ਲਈਏ ਜਦੋਂ ਤੁਸੀਂ ਗੁਰਬਾਣੀ ਪੜ੍ਹਦੇ ਹੋ ਹਨਾ ਜਾਂ ਪਾਠ ਕਰਦੇ ਹੋ ਜੀ ਨਹੀਂ ਮੈਂ ਭਾਜੀ ਉਹਦਾ ਗ੍ਰੈਜੂਏਸ਼ਨ ਕੀਤੀ ਹੈ ਬੀਐਸਸੀ ਆਈਟੀ ਹਾਂਜੀ ਮੈਂ ਸ਼ੂਗਰ ਮੈਲ ਵੀ ਜੌਬ ਕੀਤੀ ਸੀ ਪੈਟਰੋਲ ਪੰਪ ਤੇ ਵੀ ਸੀ ਲੱਗਾ ਫਿਰ ਉਹੀ ਤਾਂ ਜਦੋਂ ਬਾਅਦ ਚ ਮੈਨੂੰ ਬਾਹਰ ਤੋਂ ਫੋਨ ਆ ਗਿਆ ਸੀ ਦੁਬਈ ਤੋਂ ਜੀ ਹੁਣ ਅੱਜ ਦੇ ਸਮੇਂ ਚ ਭਾਜੀ 99% ਲੋਕਾਂ ਦੀ ਇਹ ਸੋਚ ਆ ਕਿ ਕੋਈ ਵੀ ਬੰਦਾ ਕਹਿੰਦਾ ਕਿ ਜਿਹੜਾ ਪਾਠੀ ਸਿੰਘ ਤਾਂ ਇਹ ਬਿੱਲੇ ਇਹਨਾਂ ਨੂੰ ਜਿਹੜਾ ਕੋਈ ਕੰਮ ਆ ਬਸ ਕਲਾ ਪਾਠ ਕਰਦੇ ਆ ਜਿਹੜਾ ਕਿ ਸਭ ਤੋਂ ਵੱਡੀ ਆਪਾਂ ਗੁਰਬਾਣੀ ਕਿਤੇ ਪੜ ਨਹੀਂ ਭਾਜੀ ਮਹਾਰਾਜੀ ਬਹੁਤ ਵੱਡੀ ਦੇਣਾ ਕੀਰਤਨ ਨਿਰਮੋਲ ਕਹੀਰਾ ਇਹ ਤਾਂ ਨਿਰਮੋਲ ਕਹੀਰਾ ਨਾ ਇਹ ਤਾਂ ਕਿਸੇ ਕਿਸੇ ਨੂੰ ਸਤਗੁਰੂ ਮਹਾਰਾਜ ਦਾਤ ਬਖਸ਼ ਦੇ ਆ ਤੇ ਇਸ ਕਰਕੇ ਆਪਾਂ ਦੀ ਖਿਆਲ ਇਹ ਉਹ ਉਹ ਇਦਾਂ ਦੇ ਹੋ ਗਏ ਕਿ ਜਿਹੜਾ ਪਾਠੀ ਆ ਜਾਂ ਰਾਗੀ ਸਿੰਘ ਆ ਇਹ ਤਾਂ ਬੰਦੇ ਬੇਲੜ ਸਮਝਦੇ ਲੋਕੀ ਪਰ ਨਹੀਂ ਸਤਗੁਰੂ ਮਹਾਰਾਜ ਨੇ ਬਹੁਤ ਵੱਡੀਆਂ ਬਖਸ਼ਿਸ਼ ਦਿੱਤਾ ਹੈ ਕਿ ਜੁਰੀ ਆ ਹਾਂ ਜਿੱਦਾਂ ਤੁਸੀਂ ਦਿਨ ਦੇ ਵਿੱਚ ਹੋਰ ਵੀ ਆਪਣੇ ਕੰਮ ਕਰ ਸਕਦੇ ਹੋ ਆ ਕਈ ਬੰਦੇ ਹੁਣ ਕੈਮਰੇ ਮੋਰੇ ਆਪਣੇ ਸਾਡੇ ਵੀਰ ਗ੍ਰਾਂਤੀ ਸਿੰਘ ਆ ਜਾਂ ਕੀਤ ਸਿੰਘ ਆ ਰੋ ਕੇ ਕਹਿੰਦੇ ਕਿ ਆਪਣੇ ਬੱਚਿਆਂ ਨੂੰ ਅਸੀਂ ਨਹੀਂ ਬਣਾਣਾ ਦੇਖੋ ਵੀ ਸਿੱਖੀ ਤਾਂ ਨਹੀਂ ਖਤਮ ਹੋਣ ਲੱਗੀ ਭਾਜੀ ਗੁਰੂ ਮਾਰਾ ਨੇ ਖਾਸਾ ਬੰਦ ਸਾਜਿਆ ਕਿਤੇ ਇੰਨੇ ਹਮਲੇ ਹੋਏ ਆ ਕਿਤੇ ਸਿੱਖ ਖਤਮ ਤਾਂ ਨਹੀਂ ਹੋਗੇ ਕਿਤੇ ਇਹ ਮੈਂ ਸਵਾਲ ਜਰੂਰ ਵਿੱਚ ਪੁੱਛਣਾ ਚਾਹੂੰਗਾ ਕਿ ਮਤਲਬ ਕਿੱਤੇ ਨਾਲ ਵੀ ਜੋੜ ਲਿਆ ਜਾਂਦਾ ਹੈ ਗੁਰਮਾਨੀ ਪੜਨ ਨੂੰ ਵੇਖ ਕੇ ਜੇ ਗ੍ਰਾਂਥੀ ਸਿੰਘ ਆ ਉਹ ਕਹਿੰਦਾ ਚੰਗੀ ਤਨਖਾਹ ਵੀ ਮੈਨੂੰ ਮਿਲਣੀ ਚਾਹੀਦੀ ਹੈ ਨਾ ਇੱਥੇ ਭਾਜੀ ਇਦਾਂ ਨਾ ਇੱਥੇ ਹੁਣ ਆਪਣੇ ਜਿਹੜੇ ਗੁਰਦੁਆਰਿਆਂ ਦੇ ਸਾਹਿਬ ਦੇ ਵਿੱਚ ਜਿਹੜੇ ਪ੍ਰਬੰਧਕ ਆ ਉਹਨਾਂ ਨੂੰ ਵੀ ਜਿਹੜੇ ਆ ਇੱਕ ਇੱਕ ਗੁਰਮਤ ਦੀ ਮਰਿਆਦਾ ਜ਼ਰੂਰ ਪਤਾ ਹੋਣੀ ਚਾਹੀਦੀ ਆ ਜਿਹੜੀ ਰਹਿਤ ਮਰਿਆਦਾ ਆ ਤੇ ਆਪਣੇ ਜਿਹੜੇ ਸੰਸਕਾਰ ਆ ਸਿ ਆਪਾਂ ਸਿੱਖ ਦਾ ਕਿਵੇਂ ਇੱਜ਼ਤ ਮਾਨ ਸਤਿਕਾਰ ਕਰਨਾ ਹੈ ਹੁਣ ਆਪਾਂ ਨੂੰ ਮੰਨ ਲਾ ਜੇ ਕਿਸੇ ਗੁਰਦੁਆਰੇ 'ਚ ਸਿੰਘ ਨੂੰ 3000 4000 ਮਿਲਦਾ ਤਾਂ ਉਹਦੀ ਦੇੜੀ ਲਾ ਕੇ ਦੇ ਲੋ ਕਿੰਨੇ ਰੋ ਦੇ ਕਿੰਨੇ ਪੈਸੇ ਬਣੂਗੇ ਹਨਾ ਜੀ ਇਸ ਕਰਕੇ ਆਪਾਂ ਨੂੰ ਚਲੋ ਗੁਰ ਆਪਾਂ ਗੁਰਬਾਣੀ ਦੇ ਕੋਈ ਮੁੱਲ ਤਾਂ ਨਹੀਂ ਤਾਰ ਸਕਦੇ ਪਰ ਫਿਰ ਵੀ ਇੱਕ ਜੇ ਆਪਾਂ ਕਹਿੰਦੇ ਕਿ ਸਾਡਾ ਬੱਚਾ ਪੜਿਆ ਲਿਖਿਆ ਉਹਨੂੰ 60000 ਰੁਪਏ ਮਿਲਣੀ ਚਾਹੀਦੀ ਹੈ ਤਨਖਾਹ ਤੇ ਗ੍ਰਾਂਤੀ ਸਿੰਘ ਨੂੰ ਆਪਾਂ ਕਹਿੰਦੇ ਨਹੀਂ ਪਾਈ ਤੈਨੂੰ ਇੰਨੇ ਸਾਰ ਨਾ ਪੈਣਾ ਸਾਡੇ ਕੋਲ ਤਨਖਾਹ ਜੋ ਕਿ ਪੈਸੇ ਫਿਰ ਮੇਰਾ ਇਹ ਸੋਚਣਾ ਕਿ ਪਿੰਡ 'ਚ ਤੁਸੀਂ ਇੰਨੇ ਗੁਰਦੁਆਰਾ ਸਾਹਿਬ ਨਾ ਬਣਾਓ ਕਿ ਤੁਹਾਡੇ ਕੋਲ ਗ੍ਰਾਂਤੀ ਸਿੰਘ ਨੂੰ ਪੈਸੇ ਦੇਣ ਨੂੰ ਤਨਖਾਹ ਦੇਣ ਨੂੰ ਪੈਸੇ ਨਹੀਂ ਤਾਂ ਇੱਕ ਗੁਰਦੁਆਰਾ ਰੱਖ ਲਓ ਨਾ ਬਣਾ ਕੇ ਤੇ ਉਹਦੇ ਇਹ ਇੱਕ ਗ੍ਰਾਂਤੀ ਨੂੰ ਤੁਸੀਂ ਉਹਨੇ ਅਨਾ ਤੁਸੀਂ ਵੀ ਗੁਰਦੁਆਰੇ 5577 ਜਾਤਾ ਪਾਤਾ ਦੇ ਨਾਂ ਤੇ ਬਣਾਇਆ ਤੁਹਾਡੇ ਕੋ ਪੈਸੇ ਦੇਣੂ ਤੇ ਸੰਗਤ ਨਹੀਂ ਨਿਕਲ ਆ ਗਰੰਤੀ ਸਿੰਘ ਚੋਰ ਸਾਹਿਬ ਕਰਕੇ ਜਾਂਦਾ ਮਹਾਰਾ ਬੇਅਦਵੀ ਨਹੀਂ ਉਹ ਸਭ ਤੋਂ ਵੱਡੀ ਬੇਅਦਵੀ ਆ ਨਾ ਫਿਰ ਜੀ ਬਿਲਕੁਲ ਭਈ ਨੌਜਵਾਨਾਂ ਨੂੰ ਕੀ ਤੁਸੀਂ ਸੁਨੇਹਾ ਦੇਣਾ ਚਾਹੁੰਦੇ ਹੋ ਭਾਜੀ ਇਹ ਕਿ ਆਪਣੇ ਮਾਤਾ ਪਿਤਾ ਦਾ ਸਤਿਕਾਰ ਕਰੋ ਬਾਣੀ ਦੇ ਨਾਲ ਜੁੜੋ ਬਦ ਤੋਂ ਬਾਦ ਆਪਣੀ ਵਰਜਿਸ਼ ਕਰੋ ਸਿਹਤ ਨੂੰ ਸੰਭਾਲੋ ਨਾ ਕੋਈ ਨਸ਼ਾ ਦਾ ਸਭ ਤੋਂ ਵੱਡਾ ਜਿਹੜਾ ਗੁਰਬਾਣੀ ਦਾ ਨਸ਼ਾ ਲਾਓ ਨਸ਼ੇ ਦਾ ਬਾਕੀ ਨਸ਼ੇ ਦਾ ਜਿੰਨੇ ਮਰਜ਼ੀ ਤੁਸੀਂ ਕਰੀ ਜਾਓ ਉਤਰੀ ਜਾਣੇ ਗੁਰਬਾਣੀ ਦਾ ਨਸ਼ਾ ਜਿਹੜਾ ਭਾਜੀ ਉਤਰਨਾ ਨਹੀਂ ਹੈ ਤੁਹਾਡੇ ਹਮੇਸ਼ਾ ਨਾਲ ਰਹਿਣਾ ਜੀਬ ਗੰਠ ਬਾਣੀ ਕੰਠ ਤੁਹਾਨੂੰ ਜੀਬ ਦੇ ਵਿੱਚ ਪੈਸਾ ਉਹ ਜਿੱਥੇ ਮਰਜ਼ੀ ਖਰਚ ਸਕਦੇ ਆ ਤੇ ਪਾਣੀ ਜੇ ਤੇ ਬਾਣੀ ਕੰਠਾ ਜਿੱਥੇ ਮਰਜ਼ੀ ਤੁਸੀਂ ਪੜ ਸਕਦੇ ਆ ਨਾ ਮੈਂ ਮੈਂ ਸੁਣਾਇਆ ਭਾਜੀ ਤੁਸੀਂ ਲਿਖ ਵੀ ਬਹੁਤ ਸੋਹਣਾ ਲੈਂਦੇ ਹੋ ਹਾਂਜੀ ਭਾਜੀ ਮੈਂ ਉਹਦਾ ਕਾਫੀ ਤਾਵਾ ਕਾਫੀ ਲਿਖਿਆ ਤੇ ਤੁਹਾਡੀ ਜਥਿਆਂ ਨੇ ਵੀ ਕੀਤਨੀ ਜਥੇ ਆਪਣੇ ਕਾਫੀ ਸਿੰਘਾਂ ਦੀਆਂ ਗਾਈਆਂ ਆ ਜੀ ਜੀ ਸਾਨੂੰ ਸੁਣਾ ਦੋਗੇ ਤੁਸੀਂ ਇੱਕ ਇੱਕ ਕੋਈ ਕਵਿਤਾ ਹਾਂਜੀ ਮੈਂ ਸੁਣਾ ਦਾਂਗਾ ਭਾਜੀ ਵਿੱਚ ਲਵ ਕੇ ਸੁਣਾ ਦਾਂਗਾ ਜੀ ਬਿਲਕੁਲੀ ਜੀ ਜੀ ਮੈਂ ਇੱਕ ਗੁਰਨਾਨਕ ਬਾਸ਼ਾ ਜੀ ਦੀ ਲਿਖੀ ਸੀ ਕਵਿਤਾ ਤੇ ਹੁਣ ਮੈਂ ਇੱਕ ਸਤਗੁਰ ਅਬਦਾਸ ਮਹਾਰਾਜ ਜੀ ਜਿਹੜੀ ਨੇ ਹੁਣ ਕਵਿਤਾ ਲਿਖ ਕੇ ਹਟਿਆ ਸੀਗਾ ਤੇ ਉਹ ਮੈਂ ਤਾਂ ਆਪ ਜੀ ਨੇ ਨਾਲ ਸੁਣਾਵਾ ਕਿਉਂਕਿ ਭਾਜੀ ਆਪਣੇ ਨਾ ਗੁਰਬਾਣੀ ਕਹਿੰਦੀ ਹੈ ਖੱਤਰੀ ਬ੍ਰਾਹਮਣ ਸੂਤ ਵੈਸ਼ ਉਪਦੇਸ਼ ਚੌ ਵਰਨਾ ਕੋ ਸਾਂਝਾ ਮਹਾਰਾਜ ਨੇ ਸਾਂਝੀ ਵਾਲਤਾ ਦਾ ਜਿਹੜਾ ਉਪਦੇਸ਼ ਸਭਨਾਂ ਨੂੰ ਦਿੱਤਾ ਨਾ ਤੇ ਆਪਾਂ ਅੱਜ ਸਮੇਂ ਦੇ ਵਿੱਚ ਜਾਤਾਂ ਪਾਤਾਂ ਦੇ ਵਿੱਚ ਫਸ ਗਏ ਆ ਸਾਡੇ ਵਿੱਚੋਂ ਕੀੜਾ ਨਿਕਲ ਨਹੀਂ ਰਿਹਾ ਨਾ ਨਿਕਲ ਆਇਆ ਹਨਾ ਜੀ ਇਹ ਬਹੁਤ ਵੱਡੀ ਭੈੜੀ ਇੱਕ ਤਰ੍ਹਾਂ ਦੀ ਬਿਮਾਰੀ ਸਾਨੂੰ ਮਨਾਂ ਦੇ ਵਿੱਚ ਲੱਗ ਗਈ ਆਪਾਂ ਬਲੱਡ ਬੈਂਕ ਜਾਂਦੇ ਆ ਉੱਥੇ ਬੰਦਾ ਬਿਮਾਰ ਹੁੰਦਾ 5 ਗ੍ਰਾਮ ਖੂਨ ਦਾ ਤੇ 5 ਤੇ 5000 ਸੈੱਲ ਰਹੇ ਹੁੰਦੇ ਆ ਬਲੱਡ ਸੈੱਲ ਬੰਦਾ ਕਹਿੰਦਾ ਆ ਜਾਓ ਜਲਦੀ ਆ ਜਾਓ ਉੱਥੇ ਕਿਉਂ ਨਹੀਂ ਬੰਦਾ ਕਹਿੰਦਾ ਕਿ ਨਹੀਂ ਪਈ ਸਾਡੀ ਜਾਤ ਵਾਲੇ ਬੰਦਾ ਲੈ ਕੇ ਆਓ ਉੱਥੇ ਕਹਿੰਦਾ ਨਹੀਂ ਬੰਦਾ ਬਸ ਹਾਂ ਵੀ ਸਾਡਾ ਬੰਦਾ ਮਰ ਜਾਣਾ ਉਹਨੂੰ ਚਾਹੀਦਾ ਪਰ ਉਹਦਾ ਜੀ ਆਪਾਂ ਦੁਨਿਆਵੀ ਕਾਰਜ ਕਰਨੇ ਆ ਤਾਂ ਬੰਦਾ ਕਹਿੰਦਾ ਨਹੀਂ ਸਾਡੀ ਜਾਤ ਵਾਲਾ ਹੀ ਬੰਦਾ ਹੋਣਾ ਚਾਹੀਦਾ ਇਹ ਤਾਂ ਮਤਲਬ ਗੁਰੂ ਸਾਹਿਬ ਜਿਹੜਾ ਸਮਝਾਉਂਦੇ ਕਿ ਉਹ ਗੁਰੂ ਸਾਹਿਬ ਨੂੰ ਆਪ ਭੁੱਲੇ ਦਿੱਤਾ ਹੋਵੇ ਗੁਰੂ ਸਾਹਿਬ ਨੇ ਸਾਨੂੰ ਕੀ ਸਮਝਾਇਆ ਸੀ ਇਸ ਕਰਕੇ ਅੱਜ ਤੱਕ ਦਾ ਲੋਕਾਂ ਨੂੰ ਪਾਜੀ ਬਹੁਤ ਔਖਾ ਸਮਝ ਆਣਾ ਮੈਂ ਤੁਹਾਨੂੰ ਸੁਣਾਣਾ ਤੇ ਇੱਕ ਆ ਸੁਣਾਣਾ ਮੇਰੀ ਕਵਿਤਾ ਮੇਰੇ ਦਿਲ ਨੂੰ ਜਿਹੜੀ ਬਹੁਤ ਲੱਗੀ ਮੈਂ ਇਹ ਸੁਣਾ ਦਿੰਦਾ ਆ ਪਾਜੀ ਨੂੰ ਗੱਲ ਕਰੀਏ ਤਾਂ ਅੱਗੋਂ ਕੁਝ ਬੋਲ ਦੇਣਾ ਨਾ ਕਰੀਏ ਤਾਂ ਬੈਂ ਜਾਂਦੇ ਰੁਸਕੇ ਰਹੀਏ ਸਾਰਾ ਦਿਨ ਫਿਕਰਾਂ ਚ ਜਿਨ੍ਹਾਂ ਦੇ ਉਹਨਾਂ ਜਾਣਿਆ ਨਾ ਹਾਲ ਸਾਡਾ ਪੁੱਛ ਕੇ ਦੂਰ ਰਹਿੰਦਾ ਐ ਦੋ ਮੂੰਹੇ ਲੋਕਾਂ ਤੋਂ ਕਿਤੇ ਕੋਈ ਡੰਗ ਨਾ ਲਵੇ ਕਈ ਕਰਦੇ ਨਾ ਗੱਲ ਇਸ ਕਰਕੇ ਕਿ ਸਾਥੋਂ ਕੁਝ ਮੰਗਣਾ ਲਵੇ ਕਈ ਕਰਦੇ ਨਾ ਗੱਲ ਇਸ ਕਰਕੇ ਕਿ ਸਾਥ ਕੁਝ ਮੰਗਣਾ ਲਵੇ ਜਿਹੜੇ ਮਾਰਦੇ ਨੇ ਗੱਲਾਂ ਬਹੁਤ ਵੱਡੀਆਂ ਲੋੜ ਫੈਣ ਉੱਤੇ ਫੋਨ ਵੀ ਨਹੀਂ ਚੱਕਦੇ ਘਰ ਸੱਦ ਕੇ ਕਰਨ ਬਹੁਤ ਬੇਇੱਜ਼ਤੀ ਰਹਿਣ ਆਪਣੀ ਅਮੀਰੀ ਸਾਨੂੰ ਦੱਸਦੇ ਜੇ ਨੂੰ ਦੌਲਤਾਂ ਦਾ ਨਸ਼ੇ ਵਾਲਾ ਚੜ ਜਾਏ ਉਹਦਾ ਛੇਤੀ ਰੰਗ ਨਾ ਲਵੇ ਕਈ ਕਰ ਦੇ ਨਾਲ ਗੱਲ ਇਸ ਕਰਕੇ ਕਿ ਸਾਥ ਕੁਝ ਮੰਗਣਾ ਲਵੇ ਇੱਕ ਪਲ ਦਾ ਨਾ ਸਮਾਂ ਉਹ ਨਾ ਕੋਲ ਸੀ ਅਸੀਂ ਜਿਨ੍ਹਾਂ ਦੇ ਲਈ ਸਮਾਂ ਸੀਗਾ ਕੱਢਿਆ ਕਹਿੰਦੇ ਕੰਮਕਾਰਾਂ ਵਿੱਚ ਲੱਗੇ ਰਹਿੰਨੇ ਆ ਸਾਨੂੰ ਬੇਲੇ ਅੱਖ ਜਿਨ੍ਹਾਂ ਨੇ ਅਸੀਂ ਛੱਡਿਆ ਕੋਈ ਚਾਹੁੰਦਾ ਨਹੀਂ ਉਹ ਕਰੇ ਕੋਈ ਤੇ ਰਕੀਆਂ ਤੇ ਸਿੱਖ ਕੋਈ ਢੰਗ ਨਾ ਲਵੇ ਕਈ ਕਰ ਦੇ ਨਾ ਗੱਲ ਇਸ ਕਰਕੇ ਕਿ ਸਾਥ ਕੁਝ ਮੰਗਣਾ ਲਵੇ ਸਾਦਾ ਕਰੀ ਸਤਕਾਰ ਤੂੰ ਜਤਿੰਦਰਾ ਜੀ ਨਾ ਕੀਤੇ ਤੇਰੇ ਉੱਤੇ एहसान ਨੇ ਮੰਗੀ ਸੁੱਖ ਅਤੇ ਚੜਦੀ ਕਲਾ ਉਹਨਾਂ ਲੋਕਾਂ ਦੀ ਜੋ ਵਾਰ ਦਿਨ ਤੇਰੇ ਉੱਤੇ ਜਾਣ ਨੇ ਜਦੋਂ ਆਣ ਤੈਨੂੰ ਮਿਲਣ ਲਈ ਵਾਸਤੇ ਦਿਲਾਂ ਦੇ ਬੁਹੇ 당 ਨਾ ਰਵੇ ਕਈ ਕਰ ਦੇਣਾ ਗੱਲ ਇਸ ਕਰਕੇ ਕਿ ਸਾਥ ਕੁਝ ਮੰਗਣਾ ਲਵੇ ਕਿ ਸਾਥ ਕੁਝ ਮੰਗਣਾ ਲਵੇ ਪਰ ਤੁਹਾਡੀ ਆਵਾਜ਼ ਵੀ ਤੁਹਾਡੀ ਬਹੁਤ ਪਿਆਰੀ ਹੈ ਤੇ ਗੱਲਾਂ ਤੁਹਾਡੀਆਂ ਸੱਚੀਆਂ ਨੇ ਜੀ ਦਿਲ ਨੂੰ ਲੱਗਦੀਆਂ ਜੀ ਹਾਂਜੀ ਭਾਜੀ ਮੈਂ ਕਈ ਵਾਰ ਇਦਾਂ ਹੁੰਦੀ ਮੈਂ ਹਾਲਾਤਾਂ ਦੇ ਹਿਸਾਬ ਨਾਲ ਲਿਖ ਲੈਂਦਾ ਕਵਿਤਾ ਨਾ ਕਿਤੇ ਬੈਠਾ ਹਣਾ ਜੀ ਮੈਨੂੰ ਕੁਝ ਚੀਜ਼ ਸਾਡੇ ਨਾਲ ਬੀਤੀਆਂ ਵੀ ਹੁੰਦੀਆਂ ਹੈ ਹਾਂਜੀ ਇਸ ਕਰਕੇ ਮੈਂ ਉਦਾਂ ਨਹੀਂ ਲਿਖ ਦਿੰਦਾ ਕਈ ਕਈਆਂ ਨੂੰ ਕਈ ਤੇ ਵੀ ਗਾਣ ਨੂੰ ਫਿਰ ਗਾਣ ਫਿਰ ਮੈਂ ਆਪੇ ਗਾਦਣਾ ਥੋੜੀ ਜੀ ਅੱਜ ਪਾਰਸੋ ਹੀ ਬੋਗਵਾਇਆ ਨਾ ਕਰਕੇ ਆਵਾਜ਼ ਵੀ ਹਜੇ ਖਰਾਸ਼ੀ ਬਹੁਤ ਆ ਰਹੀ ਆ ਤਾਂ ਕਰਕੇ ਸੈੱਟ ਨਹੀਂ ਹਜੇ ਗਲਾ ਬੜਾ ਆਪਾਂ ਨੂੰ ਤਾਂ ਪੂਰਾ ਆਨੰਦ ਆਇਆ ਤੇ ਬਾਕੀ ਭਾਜੀ ਪਰਿਵਾਰਕ ਮੈਂਬਰਾਂ ਜੋ ਵੱਧ ਸਪੋਰਟ ਜਿਹੜਾ ਕੌਣ ਕਰਦਾ ਤੁਹਾਨੂੰ ਜਾਂ ਫਿਰ ਤੁਹਾਡਾ ਕੋਈ ਦੋਸਤ ਮਿੱਤਰ ਹੈ ਜਿਹੜਾ ਤੁਹਾਨੂੰ ਇਕ ਕਹਿੰਦੇ ਨਾ ਵੀ ਮਤਲਬ ਸਪੋਰਟ ਕਰਦਾ ਵੀ ਹਾਂ ਬਾਈ ਕਰ ਯਾਰ ਤੇਰੇ ਨਾਲ ਖੜੇ ਕੋਈ ਚੱਕਰ ਨਹੀਂ ਹਾਂਜੀ ਦੋਸਤ ਮਿੱਤਰ ਭਾਜੀ ਬਹੁਤ ਪਰਿਵਾਰ ਦੇ ਵਿੱਚ ਚਲੋ ਮਾਤਾ ਜੀ ਹੁਣੀ ਬਹੁਤ ਸਾਥ ਦੇਦੇ ਆ ਜੇ ਮੈਂ ਪਹਿਲਾਂ ਮੈਂ ਜਿੰਮ ਜਾਂਦਾ ਸੀ ਤਾਂ ਉਹਨੇ ਹੀ ਕਿਹਾ ਕਿ ਡੱਡੂ ਜੀ ਬਣਾਈਏ ਨਾ ਡੋਲ ਜਿੰਮ ਸੱਟ ਨਾਲ ਲਵਾ ਲਈ ਹਾਂ ਨਾ ਜੀ ਤੇ ਦੰਦਾ ਨਾਲ ਚੱਕ ਫਿਕਰ ਹੁੰਦਾ ਜੀ ਦੰਦਾ ਨਾਲ ਚੱਕਦਾ ਸੀ ਤੇ ਭੈਣਾਂ ਨੇ ਵੀ ਬਹੁਤ ਕਿਹਾ ਵੀ ਤੂੰ ਕਿਹੜੇ ਕੰਮਾਂ 'ਚ ਪਿਆ ਹੈ ਮੈਂ ਛਿੰਜਾਂ 'ਚ ਜਾਣਾ ਤੇ ਚਲੋ ਲੋਕ ਛਿੰਜਾਂ ਦੇ ਵਿੱਚ ਵੀ ਜਾਂਦਾ ਰਿਹਾ ਦੰਦਾ ਨਾਲ 80 80 ਕਿਲੋ ਚੱਕਣਾ ਉੱਥੇ ਵੀ ਭਾਜੀ ਲੋਕਾਂ ਨੇ ਮੈਂ ਇਹਨੂੰ ਮੈਂ ਕਦੀ ਪੈਸੇ ਲਈ ਕਿ ਮੈਨੂੰ ਪੈਸੇ ਮਿਲਣੇ ਉਥੋਂ ਮੈਂ ਆਪਣਾ ਹੰਦਾ ਵੀ ਚਲੋ ਸ਼ੌਂਕ ਲਈ ਜਾਣਾ ਉਥੇ ਜਾਣਾ ਲੋਕਾਂ ਨੂੰ ਪਹਿਲਾ ਅੱਧਾ ਅੱਧਾ ਘੰਟਾ ਮਿਹਨਤਾਂ ਤਰਲੇ ਕਰਨੇ ਬੜੇ ਮੋਰੇ ਇਦਾਂ ਨਹੀਂ ਕੋਈ ਬੰਦੇ ਅਣਜਾਣ ਸਾਰੇ ਮੋਰੇ ਬੰਦੇ ਜਾਣ ਜਾਣਦੇ ਜਾਣ ਪਹਿਚਾਣ ਵਾਲੇ ਬੜੇ ਪ੍ਰੇਮੀ ਤੇ ਉਹਨਾਂ ਨੇ ਮਿਹਨਤਾਂ ਤਰਲੇ ਇੰਨੇ ਕਰਾਣੇ ਹੱਦੋਂ ਬਾਰੇ ਜਿੰਨਾ ਕੋਈ ਪਖਾਰੀ ਦੇ ਵੀ ਨਹੀਂ ਮੈਨਤਾ ਕਰਦਾ ਵੀ ਟਾਈਮ ਦੇ ਦਿਓ ਟਾਈਮ ਵੀ ਭਾਜੀ ਦੰਦਾ ਦਾ ਚੱਕਲੇ ਨੂੰ 20 ਸੈਕਿੰਡ ਲੱਗਣੇ 20 ਉਹ ਵੀ ਇੱਕ ਅਜਿਹੀ ਕਲਾ ਦਿਖਾਣੀ ਜਿੰਨਾ ਨੌਜਵਾਨਾਂ ਨੂੰ ਸੇਧ ਮਿਲਣੀ ਹੈ ਹਾਂਜੀ 20 ਸੈਕਿੰਡ ਬਾਅਸ ਤੇ ਅੱਧਾ ਅੱਧਾ ਘੰਟਾ ਮਿਹਨ ਤੇ ਜੋਰ ਵੀ ਜੋਰ ਵੀ ਤੁਹਾਨੂੰ ਪਤਾ ਆਪਣਾ ਲੱਗਣਾ ਸਾਰਾ ਇਸ ਕਰਕੇ ਚਲੋ ਮੇਰੇ ਪਿੰਡ ਦੇ ਮਿੱਤਰ ਮੇਰਾ ਜਿਹੜਾ ਪਿਆਰ ਬਹੁਤ ਸਾਥ ਦਿੰਦਾ ਵੀਰ ਮਾਨਪ੍ਰੀਤ ਸਿੰਘ ਆ ਉਹ ਵੀ ਬਹੁਤ ਆਪਣਾ ਪ੍ਰੇਮੀਆ ਤੇ ਵੀਰ ਕੁਲਵੰਤ ਸਿੰਘ ਆ ਜਾਨੀ ਆਪਣੇ ਸਾਰੇ ਬਹੁਤ ਸਾਥ ਬਹਾਦਰ ਸਿੰਘ ਆ ਸਾਡੀ ਤੁਹਾਨੂੰ ਮੈਂ ਮਿਲਾਉਂਗਾ ਉਹਨਾਂ ਦੇ ਇੱਕ ਨਾਲ ਕਦੀ ਜਰੂਰ ਤੇ ਉਹਨਾਂ ਦੀ ਵਾਈਫ ਭੈਣ ਸਤਨਾਮ ਕੌਰ ਜੀ ਬਹੁਤ ਬਹੁਤ ਗੁਰੂ ਨਾਮ ਜੁੜੇ ਹੋਏ ਬਾਜੀ ਤੇ ਮੈਂ ਕਹਿੰਦਾ ਬੜੀ ਬਖਸ਼ਿਸ਼ ਉਹਨਾਂ ਨੇ ਬਹੁਤ ਸਾਥ ਦਿੰਦੇ ਆ ਤੇ ਸਭ ਤੋਂ ਵੱਡਾ ਸਾਥ ਉਹ ਜਿਹੜਾ ਅਕਾਲਪੁਰਖ ਵਾਹਿਗੁਰੂ ਦਾ ਹੈ ਤੇ ਵੀਰ ਅੰਗਰੇਜ਼ ਸਿੰਘ ਜੀ ਸੰਗਾ ਜਿਹੜੇ ਮੈਂ ਉਹਨਾਂ ਦਾ ਬਹੁਤ ਹਮੇਸ਼ਾ ਧੰਨ ਰੈਂਟਿਸ ਵਾਸਤੇ ਕਿਉਂ ਨੰਦ ਆਪਾਂ ਜਿਹੜਾ ਦੇ ਨਹੀਂ ਦੇ ਸਕਦੇ ਭਾਈ ਜੀ ਜੀ ਤੇ ਭਾਈ ਬਹੁਤ ਬਹੁਤ ਧੰਨਵਾਦ ਤੁਸੀਂ ਆਪਣਾ ਕੀਮਤੀ ਸਮਾਂ ਦਿੱਤਾ ਜੀ ਵਾਹਿਗੁਰੂ ਜੀ ਫਾਲ ਸਾਹਿਬ ਵਾਹਿਗੁਰੂ ਜੀ ਫਤੇ ਪੁੱਲਨ ਅੰਦਰ ਸਭ ਕੋ ਪੁੱਲ ਗੁਰੂ ਕਰਤਾਰ ਭਾਜੀ ਤੇ ਮੈਂ ਕਹਿੰਨਾ ਕਿ ਇਸ ਕਾਬਲ ਨਹੀਂ ਸਾਥ ਮੈਨੂੰ ਇੰਨੀ ਕੋਈ ਗਿਆਨ ਨਹੀਂ ਹੈਗਾ ਤੇ ਜਿਹੜੇ ਦਰਸ਼ਕ ਦੇਖ ਰਹੇ ਨੇ ਭਾਈ ਮੇ ਕੋਈ ਕੋਈ ਜਾਣੇ ਅਣਜਾਣੇ ਕੋਈ ਗਲਤਕ ਬੋਲ ਗਿਆ ਹੋਵੇ ਤਾਂ ਮਾਫ ਕਰਨਾ ਕੋਈ ਇਹਨਾਂ ਸਮਝ ਕੋਈ ਬਹੁਤ ਵੱਡਾ ਗਿਆਨੀ ਜਾਂ ਕੋ ਆਪਾਂ ਇੰਨੀ ਆਪਾਂ ਤੁਹਾਡੇ ਬੱਚੇ ਆ ਤੇ ਆਸ਼ੀਰਵਾਦ ਆਸ਼ੀਸਾਂ ਦਿਓ ਕਿ ਮਹਾਰਾਜ ਬੁੱਧੀ ਬਖਸ਼ੇ ਆਪਰ ਅਦਾਸ ਵਿੱਚ ਵੀ ਕਹਿੰਦੇ ਆ ਕਿ ਸਿੱਖਾਂ ਦਾ ਮਨ ਨੀਵਾ ਮਤ ਉੱਚੀ ਹੈ ਨਾ ਤੇ ਪਰਮਾਤਮਾ ਜਿਹੜਾ ਮਾਤਾ ਤੇ ਮਾਨ ਹੈ ਹਮੇਸ਼ਾ ਨੀਵਾ ਰੱਖੇ ਕਿਉਂਕਿ ਮਹਾਰਾਜ ਕਹਿੰਦੇ ਮਨ ਤੂੰ ਮਤ ਮਾਨ ਕਰੇ ਜਿਹਾ ਕਿਛ ਜਾਣਦਾ ਗੁਰਮੁਖ ਨਹੀਂ ਮਾਨਾ ਹੋ ਨਿਮਾਣਾ ਸਾਨੂੰ ਮਹਾਰਾਜ ਜਿਹੜਾ ਮਨ ਸਾਡਾ ਮਨ ਤੇ ਮਾਤਾ ਨੀਵੀ ਰੱਖੇ ਕਿਉਂਕਿ ਨਿਵੇ ਸੋ ਗੌਰਾ ਹੋਏ ਜਿਹੜਾ ਬੰਦਾ ਝੁੱਕਦਾ ਜਿਹੜਾ ਪੱਲਾ ਝੁਕਿਆ ਹੁੰਦਾ ਉਹ ਹਮੇਸ਼ਾ ਭਾਰੀ ਹੁੰਦਾ ਹੈ ਇਸ ਕਰਕੇ ਮਹਾਰਾਜ ਆਪਣੀ ਚਰਨਾ ਜੀਤੇ ਸਾਨੂੰ ਆਪਣਾ ਨਿਮਰਤਾ ਬਖਸ਼ੇ ਤੇ ਇਹੀ ਸਾਨੂੰ ਬਹੁਤ ਇੱਚੀ ਬਹੁਤ ਖੁਸ਼ੀ ਹੈ ਭਾਜੀ ਧੰਨਵਾਦ ਬਾਜੀ ਧੰਨਵਾਦ ਬਾਜੀ ਵਾਹਿਗੁਰੂ ਜੀ ਕਾ ਖਾਲਸਾ ਸਵਾਹਿਗੁਰੂ ਜੀ ਕੀ ਫਤਿਹ ਸੋਹੇ ਭਾਈ ਸਾਡੇ ਨਾਲ ਜੁੜੇ ਸਗੇ ਭਾਜੀ ਜਤਿੰਦਰ ਸਿੰਘ ਜੀ ਹੁਣੇ ਸੋ ਦੇਖ ਸਕਦੇ ਤੁਸੀਂ ਬਹੁਤ ਸਾਰੀਆਂ ਕਲਾਮਾਂ ਇਹਦੇ ਅੰਦਰ ਆ ਤਾਂ ਜਿਸ ਤਰ੍ਹਾਂ ਕਹਿੰਦੇ ਕਿ ਮਹਾਰਾਜ ਖੁਦ ਜੇ ਆਪਾਂ ਗੁਰਬਾਣੀ ਪੜਦੇ ਆ ਤਾਂ ਦੁਨੀਆ ਦੁਨੀਆ ਦੇ ਵਿੱਚ ਵਡਿਆਈ ਜਿਹੜੀ ਆ ਉਹ ਖੁਦ ਮਿਲਦੀ ਹੈ ਤੇ ਇਸੇ ਤਰੀਕੇ ਨਾਲ ਵੀਰ ਹੁਣੇ ਗੁਰਬਾਣੀ ਦੇ ਨਾਲ ਜੁੜੇ ਹੋਏ ਆ ਤੇ ਨਾਲ-ਨਾਲ ਕਿਰਤ ਵੀ ਕਰਦੇ ਨੇ ਨਾਲ-ਨਾਲ ਸਰੀਰਕ ਤੌਰ ਤੇ ਬਹੁਤ ਸਾਰੀਆਂ ਇਹਨਾਂ ਦੇ ਕਾਫੀ ਜ਼ਿਆਦਾ ਪਹਿਲਾਂ ਦੰਦਾ ਨਾਲ ਜਿਵੇਂ weight ਚੱਕਦੇ ਸੀਗੇ ਇੱਕ ਹੱਥ ਦੇ ਨਾਲ 60 60 70 70 ਕਿ ਜਿਹੜੀਆਂ ਕਲਾਮਾਂ ਵੀ ਜਿਹੜੀਆਂ ਇਸ ਵੀਰ ਦੇ ਅੰਦਰ ਆ ਤਾਂ ਬਹੁਤ ਵਧੀਆ ਆਪਣੇ ਇਲਾਕੇ ਦੇ ਵਿੱਚ ਸੇਵਾਵਾਂ ਵੀ ਨਿਭਾਉਂਦੇ ਨੇ ਕੈਮਰਾਮੈਨ ਬਲਜਿੰਦਰ ਦੇ ਨਾਲ ਅਮਨਦੀਪ ਸਿੰਘ ਗੜੀ ਪ੍ਰੋ ਪੰਜਾਬ ਟੀਵੀ ਨਮਾਸ਼